ਸਤਿ ਸ਼੍ਰੀ ਅਕਾਲ ਪੰਜਾਬੀ ਜੀਕੇ ਟੁੰਡੂ ਸੈਮਨੂ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਤੁਨਲਾ ਮਨਪ੍ਰਿਕੋਰ ਦਰਸ਼ਕੋ ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆਏ ਦੱਸਿਆ ਜਾ ਰਿਹਾ ਗੁਰਦਾਸਪੁਰ ਵਿੱਚ ਭਾਰਤ ਵਿਕਾਸ ਪਰਿਸ਼ਦ ਦੀ ਸਿਟੀ ਬ੍ਰਾਂਚ ਵੱਲੋਂ ਬਜ਼ੁਰਗਾਂ ਨੂੰ ਜੋ ਸਿਹਤ बीमा ਨਾਲ ਜੋੜਨ ਦਾ ਉਪਰਾਲਾ ਕੀਤਾ ਗਿਆ ਤੁਹਾਨੂੰ ਦੱਸਦੇ ਹਾਂ ਕਿ 파ਰਤਵਿਕਾਸ ਪਰਿਸ਼ਦ ਦੀ ਸਿਟੀ ਬ੍ਰਾਂਚ ਵੱਲੋਂ ਗੁਰਦਾਸਪੁਰ ਵਿੱਚ ਵੱਧ ਤੋਂ ਵੱਧ 70 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਦੇ ਜੋ ਆਇਸ਼ਮਾਨ ਕਾਰਡ ਬਣਾਏ ਜਾ ਰਹੇ ਉਹਨਾਂ ਨੂੰ ਬੀਮਾ ਸਿਹਤ ਬੀਮਾ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ ਜਾ ਰਿਹਾ ਅਤੇ ਤੁਹਾਨੂੰ ਦੱਸਦੇ ਕਿ ਇਸ ਮੌਕੇ ਪਰਿਸ਼ਦ ਵੱਲੋਂ CBA ਇਨਫੋਟੈਕ ਦੀ ਟੀਮ ਦੇ ਸੈਨੂਅਲ 70 ਸਾਲਾਂ ਤੋਂ ਵੱਧ ਉਮਰ ਬਜ਼ੁਰਗਾਂ ਦੇ ਜੋ ਬੀਮਾ ਨਾਲ ਜੋ ਸਿਹਤ ਬੀਮਾ ਕਰਵਾਇਆ ਜਾਇਆ ਜਿਸ ਨਾਲ ਇਹ ਬਜ਼ੁਰਗ ਲੋਗ ਆਪਣੇ ਆਯੂਸ਼ਮਾਨ ਕਾਰਡ ਦਾ ਜੋ ਫਾਇਦਾ ਲੈ ਸਕਣ ਇਹਨਾਂ ਤੋਂ ਵਾਝੇ ਰਹੇ ਪਰ ਕੈਂਪ ਵਿੱਚ ਬਹੁਤ ਸਾਰੇ ਬਜ਼ੁਰਗਾਂ ਦੇ ਫੋਨ ਨੰਬਰ ਲਿੰਕ ਨਾ ਹੋਣ ਕਾਰਨ ਜੋ ਨਹੀਂ ਨਹੀਂ ਬਣ पाए ਪਰ ਇਸ ਮੌਕੇ ਭਾਰਤ ਕਾਲ ਪਰਿਸ਼ਦ ਦੇ ਪ੍ਰਧਾਨ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਦੇ ਕਾਰਡ ਜਲਦ ਹੀ ਬਣਾਏ ਜਾਣਗੇ ਤੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਉਹ ਮਾਰਚ ਅਤੇ ਅਪ੍ਰੈਲ ਮਹੀਨੇ ਵਿੱਚ ਹੋਰ ਕੈਂਪ ਲਗਾਏ ਜਾਣਗੇ ਜਿਸ ਨਾਲ ਜੋ ਬਜ਼ੁਰਗ ਲੋਗਨ ਜੋ ਉਹਨਾਂ ਦੀ ਸਿਹਤ ਬੀਮਾ ਉਹਨਾਂ ਦੇ ਆਯੂਸ਼ਮਾਨ ਕਾਂਡ ਕਾਰਡ ਤੋਂ ਵਾਜੇ ਨਾ ਰਹਿਣੇ ਕਾਰਡ ਬਣਾਏ ਜਾਣਗੇ ਇਸ ਮੌਕੇ ਕੈਂਪ ਦੌਰਾਨ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਆਓ ਉਹ ਵੀ ਸੁਣਦੇ ਹਾਂ ਨਹੀਂ ਨਹੀਂ ਕਰ ਲਿਖਵੇਂ ਮੋਸਲੋ ਮੈਂ ਫੋਨ ਕਰਕੇ ਨਹੀਂ ਦੱਸਿਆਗੇ ਕਿ ਜਾਣਾ ਤੇ ਦੱਸ ਮੈਂ ਦਗਾ ਚੁਕ ਲਾਵਾਂਗਾ ਜੀ ਆਹੋ ਮੈਂ ਤਾਂ ਜੀ ਜਿਹੜਾ ਐਵਲ ਨੰਬਰ ਹੈ ਐਂਡ ਪਰਟਨ ਇਹ ਦਾਖਲੇ ਦਾ ਨੰਬਰ ਪਰਟਨ ਦਾ ਨੰਬਰ ਜਿਹੜਾ ਇਹ ਨੰਬਰ ਚ ਬਦਲੇਗਾ ਤੁਸੀਂ ਜਾ ਠੀਕ ਉਹੀ ਬਦਵੇ ਦਾਖਲੇ ਦਾ ਨੰਬਰ ਜੀ ਇਹ ਕਾਹ ਤੋਂ ਪੜ੍ਹਵੇਂ ਆ ਜੋ ਦੀ ਬਣੇ ਲਾਸਟ ਮੈਂ ਅੱਜ ਜਿਹੜਾ ਵਾ ਇੱਕ ਭਾਰਤ ਦੇ ਕਾਸ ਪਰਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਤੇ ਸੀਬੀਓ ਇਨਫੋਟੈਕ ਦੇ ਸਹਿਯੋਗ ਦੇ ਨਾਲ ਇੱਕ ਆਹੀਆ ਕੈਂਪ ਜਿਹੜਾ ਲਗਾਇਆ ਵਾ ਇਹ ਇੱਕ ਉਪਰਾਲਾ ਕੀਤਾ ਗਿਆ ਕਿ ਜਿਹਦੇ ਵਿੱਚ ਗੌਰਮਤ ਭਾਰਤ ਸਰਕਾਰ ਵੱਲੋਂ ਜਿਹੜੇ 70 ਸਾਲ ਦੇ ਵੱਧ ਦੇ ਉਮਰ ਦੇ ਬਜ਼ੁਰਗਾਂ ਵਾਸਤੇ ਹੈਲਥ ਇੰਸ਼ੋਰੈਂਸ ਜਿਹੜੀ ਹੈ ਆਸ਼ਵਾਨ ਭਾਰਤ ਦੇ ਅੰਦਰ 5 ਲੱਖ ਦਾ ਜਿਹੜਾ ਫ੍ਰੀ ਇੰਸ਼ੋਰੈਂਸ ਦੇ ਕਾਰਡ ਬਣ ਰਹੇ ਆ ਉਹਦੇ ਅੰਦਰ ਆਹੀ ਇੱਕ ਉਪਰਾਲਾ ਕੀਤਾ ਵਾ ਜਿਹਦੇ ਵਿੱਚ ਜਿਹੜਾ ਕੈਂਪ ਅੱਜ ਸਰੇ 10:30 ਵਜੇ ਸਟਾਰਟ ਹੋ ਗਿਆ ਸੀਗਾ ਲੋਕਾਂ ਦਾ ਜਿਹੜਾ ਉਤਸ਼ਾਹ ਤੇ ਸਹਿਯੋਗ ਸਾਨੂੰ ਬਹੁਤ ਮਿਲਿਆ ਵੈ ਔਰ ਅੱਜ ਸਾਨੂੰ ਉਮੀਦ ਹੈ ਕਿ ਸਾਡਾ ਕੈਂਪ ਜਿਹੜਾ ਸ਼ਾਮ ਤੱਕ ਚੱਲੇਗਾ ਕਮ ਸੇ ਕਮ 1.5 200 ਲੋਕ ਜਿਹੜੇ ਆ ਇਸ ਕੈਂਪ 'ਚ ਫਾਇਦਾ ਉਠਾ ਚੁੱਕੇ ਆ ਔਰ ਅਸੀਂ ਇਹ ਉਪਰਾਲਾ ਕੀਤਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਭਾਰਤ ਸਰਕਾਰ ਦੀ ਜਿਹੜੀ ਸਕੀਮ ਹੈਗੀ ਆ ਉਹਦਾ ਫਾਇਦਾ ਲੈਣ ਵਾਸਤੇ ਅਸੀਂ ਸੀਬੀਐਨਫੋਟਕ ਦੇ ਸੰਦੀਪ ਜੀ ਸਾਡੇ ਨਾਲ ਖੜੇ ਆ ਉਹਨਾਂ ਦਾ ਵੀ ਇਹੀ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੀ ਬ੍ਰਾਂਚ ਨੂੰ ਆਪਣੀ ਇਸ ਕੈਂਪਸ ਦੇ ਵਿੱਚ ਬੁਲਾ ਕੇ ਸਾਡਾ ਸਹਿਯੋਗ ਕੀਤਾ ਵਾ ਔਰ ਇਹਨਾਂ ਨੇ 5 ਤੋਂ 6 ਟਰਮੀਨਲ ਜਿਹੜੇ ਆਪਣੇ ਸਟੂਡੈਂਟ ਜਿਹੜੇ ਇਹਨਾਂ ਦੇ ਡਿਵੈਲਪਰ ਆ ਉਹਨਾਂ ਨੂੰ ਇੱਥੇ ਡਿਪਲਾਈ ਕੀਤਾ ਵਗਿਆ ਜਿਹਦੇ ਵਾਸਤੇ ਇਹ ਅਹੀ ਇਹਨਾਂ ਦੇ ਵੀ ਅਭਾਰੀ ਆ ਉਹਦੇ ਨਾਲ ਨਾਲ ਮੈਂ ਆਪਣੀ ਟੀਮ ਦੇ ਪਾਰਦੇ ਵਿਕਾਸ ਪਰਸ਼ਦ ਸਿਟੀ ਬ੍ਰਾਂਚ ਦੇ ਸਾਰੇ ਮੈਂਬਰਾਂ ਦਾ ਵੀ ਬਹੁਤ ਅਭਾਰ ਪ੍ਰਗਟ ਕਰਨਾ ਜਿਨ੍ਹਾਂ ਨੇ ਅੱਜ ਦੇ ਇਸ ਕੈਂਪ ਨੂੰ ਬਹੁਤ ਜਿਹੜਾ ਸਿਰੇ ਚੜ੍ਹਾਇਆ ਵਾ ਔਰ ਸਾਰੇ ਮੈਂਬਰ ਜਿਹੜੇ ਆ ਕੇ ਬਖੂਬੀ ਆਪਣੀ ਡਿਊਟੀ ਨਿਭਾਰੀ ਆ ਔਰ ਸਾਨੂੰ ਉਮੀਦ ਹੈਗੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦਾ ਜਿਹੜਾ ਸਾਨੂੰ ਸਹਿਯੋਗ ਮਿਲਿਆ ਲੋਕਾਂ ਦਾ ਸਾਥ ਦੇਖ ਕੇ ਅਸੀਂ ਇਹ ਅਸ਼ੋਰੈਂਸ ਦਿੰਦੇ ਆ ਜਲਦੀ ਹੀ ਅਸੀਂ ਦੁਬਾਰਾ ਸੀਵੀ ਐਨਫੋਟੈਕ ਦੇ ਸਹਿਯੋਗ ਨਾਲ ਇੱਕ ਕੈਂਪ ਇਦਾਂ ਦਾ ਹੋਰ ਲਾਵਾਂਗੇ ਤਾਂ ਕਿ ਜਿਹੜੇ ਲੋਕ ਰਹਿ ਗਏ ਆ ਉਹਨਾਂ ਨੂੰ ਵੀ ਇਸ ਕੈਂਪ ਦਾ ਜਿਹੜਾ ਫਾਇਦਾ ਮਿਲ ਸਕੇ ਉਹ ਮੈਂ ਇਹ ਤੁਹਾਡੇ ਚੈਨਲ 'ਤੇ ਇੱਕ ਹੋਰ ਬੇਨਤੀ ਕਰਾਂਗਾ ਕੁਝ ਲੋਕਾਂ ਨੂੰ ਅੱਜ ਜਿਹੜਾ ਵਾਪਸ ਜਾਣਾ ਪਿਆ ਉਹਦੇ 'ਚ ਇਹ ਦਿੱਕਤ ਆ ਰਹੀ ਆ ਕਿ ਉਹਨਾਂ ਦਾ ਜਿਹੜਾ ਮੋਬਾਈਲ ਨੰਬਰ ਆਧਾਰ ਨਾਲ ਲਿੰਕ ਨਹੀਂ ਹੈਗਾ ਅਸੀਂ ਆਪਣੀ ਐਡਵਰਟਾਈਜ਼ਮੈਂਟ 'ਚ ਵੀ ਲਿਖਿਆ ਸੀ ਕਿਉਂਕਿ ਇੱਕ ਜਦੋਂ ਆਪਦੇ ਬੰਦੇ ਦੀ ਫੋਟੋ ਹੁੰਦੀ ਹੈ ਉਹਦਾ ਇੱਕ OTP ਆਂਦਾ ਵਾ ਜੇ ਆਧਾਰ ਤੁਹਾਡਾ ਫੋਨ ਨੰਬਰ ਨਹੀਂ ਲਿੰਕਡ ਆਧਾਰ ਨਾਲ ਉਹਦਾ OTP ਨਹੀਂ ਆਏਗਾ ਜਿਹਦੇ ਕਰਕੇ ਨਹੀਂ ਬਣ ਪਾਏਗਾ ਅਸੀਂ ਲੋਕਾਂ ਨੂੰ ਦੁਬਾਰਾ ਅਪੀਲ ਕਰਾਂਗੇ ਕਿ ਜਿਨ੍ਹਾਂ ਦੇ ਆਧਾਰ ਮੋਬਾਈਲ ਨਾਲ ਨਹੀਂ ਲਿੰਕਡ ਹੈਗੇ ਉਹ ਆਪਣੇ ਪੋਸਟ ਆਫਿਸ ਜਾਂ ਬੈਂਕਾਂ ਦੇ ਵਿੱਚ ਜਾ ਕੇ ਜਾਂ ਸੁਵਿਧਾ ਸੈਂਟਰਾਂ 'ਚ ਜਾ ਕੇ ਆਪਣੇ ਤੁਰੰਤ ਜਿਹੜੇ ਆਧਾਰ ਮੋਬਾਈਲ ਨਾਲ ਲਿੰਕ ਕਰਾਂ ਤਾਂ ਕਿ ਉਹਨਾਂ ਦੇ ਆਈਸ਼ਮਾਨ ਕਾਰਡ ਜਿਹੜੇ ਜਲਦੀ ਤੋਂ ਜਲਦੀ ਜਿਹੜੇ ਬਣ ਸਕਣ ਦੇਖਿਆ ਗਿਆ ਕਿ ਅੰਦਰ ਕਾਫੀ 7-8 ਕੰਪਿਊਟਰ ਲੱਗੇ ਆ ਤੇ ਜੀ ਨਾਲ ਕੰਮ ਚੱਲ ਰਿਹਾ ਕਿ ਦੀ ਕੋਪਰੇਸ਼ਨ ਸੰਦੀਪ ਜੀ ਹੈ ਓਨਰ ਹੈਗੇ ਆ ਡਾਇਰੈਕਟਰ ਹੈਗੇ ਆ ਸੀਬੀਐ ਇਨਫੋਟੈਕ ਦੇ ਅਸੀਂ ਇਹਨਾਂ ਦੇ ਅਲਾ ਲਾ ਕੇ ਸਲਾਹ مشਵਰਾ ਕੀਤਾ ਸੀ ਕਾਫੀ ਦਿਨ ਪਹਿਲੇ ਕਿ ਸੰਦੀਪ ਜੀ ਇਹ ਇੱਕ ਆਦਾਂ ਦਾ ਉਪਰਾਲਾ ਸੋਚਿਆ ਹੈਗਾ ਵਾ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਅਸੀਂ ਆਪਣਾ ਇੱਥੇ ਤੁਹਾਨੂੰ ਸਹਿਯੋਗ ਦਾਂਗੇ ਪਿਛਲੇ ਕਾਫੀ ਦਿਨਾਂ ਤੋਂ ਇਹਨਾਂ ਦੀ ਟੀਮ ਜਿਹੜਾ ਐਸੇ ਪੋਰਟਲ ਦੇ ਉੱਪਰ ਵਰਕ ਕਰ ਰਹੀ ਸੀਗੀ ਅੱਜ ਤੋਂ 3 ਦਿਨ ਪਹਿਲੇ ਇਹਨਾਂ ਨੇ ਸਾਨੂੰ ਬੁਲਾ ਕੇ ਕਿਹਾ ਕਿ ਅਸੀਂ ਟੈਸਟ ਰਨ ਕਰ ਚੁੱਕੇ ਹਾਂ ਸਾਡਾ ਜਿਹੜਾ ਸਿਸਟਮ ਬਿਲਕੁਲ ਪਰਫੈਕਟ ਹੈਗਾ ਵਾ ਔਰ ਇਹਨਾਂ ਨੇ 6-7 ਤੁਸੀਂ ਦੇਖਿਆ 6-7 ਜਿਹੜੇ ਕੰਪਿਊਟਰ ਲਗਾਏ ਆ ਤਾਂ ਕਿ ਲੋਕਾਂ ਨੂੰ ਜਲਦੀ ਤੋਂ ਜਲਦੀ ਫ੍ਰੀ ਕੀਤਾ ਜਾ ਕੇ ਬਹੁਤਾ ਟਾਈਮ ਇੱਥੇ ਨਾ ਦੇਣਾ ਪਵੇ ਅਸੀਂ ਉਹਦੇ ਵਾਸਤੇ ਸਰ ਇਹਨਾਂ ਦਾ ਅੱਜ ਦਾ ਰਿਸਪੌਂਸ ਤੋਂ ਦੇਖਦੇ ਹੋਏ ਅਸੀਂ ਕੋਸ਼ਿਸ਼ ਕਰਾਂਗੇ ਮਾਰਸ ਦੇ ਵਿੱਚ ਇੱਕ ਕੈਂਪ ਜਿਹੜਾ ਇਹ ਹੋਰ ਲਗਾਇਆ ਜਾਏ ਤਾਂ ਕਿ ਜਿਹੜੇ ਲੋਕ ਰਹਿ ਗਏ ਆ ਉਹ ਇਹਦਾ ਜਿਹੜਾ ਫਾਇਦਾ ਉਠਾ ਸਕਣ ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ ਪੇਨ ਨੂੰ ਲਾਈਕ ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ ਧੰਨਵਾਦ